ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਾਂ ਬਾਟ। ਕਬੀਰ ਜੀ ਕਹਿੰਦੇ ਜਿਹੜੀ ਮਾਇਆ ਬੜੀ ਮੋਮੋ ਠੱਗਣੀ ਹੈ, ਭਰਮਾਉਣ ਵਾਲੀ। ਮਿੱਠੇ ਪਿਆਰੇ ਢੰਗ ਨਾਲ ਕਿਸੇ ਨੂੰ ਆਪਣੇ ਮੋਹ ਜਾਲ 'ਚ, ਪ੍ਰੇਮ ਜਾਲ 'ਚ ਫਸਾ ਕੇ, ਦਿੱਖ 'ਚ ਫਸਾ ਕੇ ਉਹਨੂੰ ਠੱਗ ਲੈਣਾ। ਪਦਾਰਥ ਬੜਾ ਸੋਹਣਾ ਲੱਗਦਾ ਹੈ, ਬੜਾ ਕੀਮਤੀ ਲੱਗਦਾ ਹੈ। ਪਦਾਰਥ ਬੜਾ ਕੀਮਤੀ ਹੈ, ਬੜਾ ਸੋਹਣਾ ਹੈ, ਰੰਗਦਾਇਕ ਹੈ, ਰਸਦਾਇਕ ਹੈ, ਸਵਾਦ ਵਾਲਾ ਹੈ। ਬੰਦਾ ਉਹਦੇ ਮਗਰ ਜ਼ਿੰਦਗੀ ਤੱਕ ਗਵਾਉਣ ਨੂੰ ਤਿਆਰ ਹੋ ਜਾਂਦਾ। ਚੀਜ਼ ਕਈ ਵਾਰ ਤੁਸੀਂ ਵੇਖਣਾ, ਮੋਹ ਐਸੀ ਚੀਜ਼ ਹੈ। ਹਾਲਾਂਕਿ ਆਪਾਂ ਸਾਰੇ ਜਾਣਦੇ ਜੀਵਨ ਦੁਬਾਰਾ ਨਹੀਂ ਮਿਲਣਾ, ਪਦਾਰਥ ਦੁਬਾਰਾ ਮਿਲ ਜਾਏਗਾ, ਪਰ ਪਦਾਰਥ ਲਈ ਬੰਦਾ ਜੀਵਨ ਗਵਾ ਜਾਂਦਾ ਹੈ, ਪਦਾਰਥ ਲਈ ਜੀਵਨ ਗਵਾ ਜਾਂਦਾ ਹੈ। ਇੱਕ ਸੱਜਣ ਦੱਸਦੇ ਸਨ, ਕਹਿੰਦੇ ਯੂਰਪ ਦੇ ਵਿੱਚ ਸਨ, ਉਹ ਕਹਿੰਦੇ ਇੱਥੇ ਨਾ ਪੁਲਿਸ ਵਾਲੇ ਆਏ, ਅਸੀਂ ਨਵੇਂ ਆਏ ਸਾਂ ਤੇ ਸਾਨੂੰ ਆ ਕੇ ਕਹਿੰਦੇ ਵੀ ਜੇ ਕੋਈ ਚੋਰ ਆਵੇ ਤਾਂ ਤੁਸੀਂ ਕੋਈ ਹਿਲਜੁਲ ਨਹੀਂ ਕਰਨੀ, ਆਰਾਮ ਨਾਲ ਆਪਣੀ ਜਗ੍ਹਾ 'ਤੇ ਬੈਠੇ ਰਹਿਣਾ, ਉਹਦੇ ਕੋਲ ਵੈਪਨ ਹੋ ਸਕਦਾ ਹੈ, ਕੁਝ ਕਰ ਸਕਦਾ। ਕਹਿੰਦਾ ਮੈਂ ਉਹਨੂੰ ਵੈਸੇ ਹੀ ਸਵਾਲ ਕੀਤਾ ਵੀ ਸਾਡੇ ਖੂਨ 'ਚ ਹੈ ਵੀ ਸਾਡੇ ਸਾਹਮਣੇ ਕੋਈ ਸਾਡੀ ਚੀਜ਼ ਚੁੱਕ ਕੇ ਖੜੇ ਹੋਏ, ਅਸੀਂ ਜਾਣਦੇ ਹਾਂ ਕਿ ਉਹਨੂੰ। ਉਹ ਪੁਲਿਸ ਵਾਲਾ ਕਹਿੰਦਾ ਵੀ ਉਹ ਤੇ ਗੱਲ ਤੁਹਾਡੀ ਸਹੀ ਹੈ ਵੀ ਤੁਹਾਡੀ ਚੀਜ਼ ਦੂਜਾ ਕਿਉਂ ਚੁੱਕੇ, ਪਰ ਮੰਨ ਲਓ ਉਹਦੇ ਕੋਲ ਕੋਈ ਮਾਰੂ ਹਥਿਆਰ ਹੋਇਆ, ਉਹਨੇ ਤੁਹਾਡੇ ਸਿਰ 'ਚ ਮਾਰਿਆ, ਤੁਹਾਡਾ ਸਿਰ ਪਾਟ ਗਿਆ, ਚੀਜ਼ ਤੇ ਦੁਬਾਰਾ ਲੈ ਆਉਂਗੇ, ਸਿਰ ਕਿੱਥੋਂ ਲਿਆਉਂਗੇ? ਕਹਿੰਦਾ ਮੈਨੂੰ ਉਹਦੀ ਗੱਲ ਬੜੀ ਅਪੀਲ ਕੀਤੀ। ਕਹਿੰਦਾ ਸਿਰ ਕੀਮਤੀ ਹੈ, ਪਦਾਰਥ ਕੀਮਤੀ ਨਹੀਂ ਹੈ। ਜੇ ਉਹ ਅਕਲਮੰਦ ਦਾਨਾ ਹੁੰਦਾ ਤੇ ਤੁਹਾਡੀ ਚੀਜ਼ ਚੁੱਕਣ ਕਿਉਂ ਆਉਂਦਾ? ਤੁਸੀਂ ਤੇ ਦਾਨੇ ਬਣੋ, ਬਚਾਓ, ਪਰ ਆਪਣਾ ਬਚਾਅ ਕਰਕੇ ਚੀਜ਼ ਬਚਾਓ। ਇੱਕ ਥੋੜ੍ਹੀ ਜਿਹੀ ਵੈਲਿਊ ਦੀ ਚੀਜ਼ ਬਦਲੇ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਖਤਰੇ 'ਚ ਪਾਉਣ ਦਾ ਕੋਈ ਅਰਥ ਨਹੀਂ। ਕਹਿੰਦਾ ਗੱਲ ਉਹਦੀ ਬੜੀ ਨਾਰਮਲ ਜਿਹੀ, ਪਰ ਮੇਰੇ ਮਨ 'ਚ ਖਿਆਲ ਆਇਆ ਵੀ ਵਾਕਈ ਬੰਦਾ ਸੋਚਦਾ ਤੇ ਹੈ, ਚੀਜ਼ ਦੀ ਭਾਵੇਂ ਕੱਖ ਵੀ ਵੈਲਿਊ ਨਾ ਹੋਵੇ, ਸਾਡੀ ਈਗੋ ਹਰਟ ਹੁੰਦੀ, ਮੇਰੀ ਚੀਜ਼ ਮੇਰੇ ਸਾਹਮਣੇ ਤੂੰ ਕਿਵੇਂ ਲਿਜਾ। ਇਹ ਨਹੀਂ ਵੇਂਹਦਾ ਵੀ ਮੇਰੀ ਸਮਰੱਥਾ ਤੋਂ ਖਤਰਾ ਕਿਤੇ ਵੱਡਾ ਹੈ ਤੇ ਮੈਨੂੰ ਆਪਣਾ ਬਚਾਅ ਪਹਿਲੋਂ ਕਰਨਾ ਚਾਹੀਦਾ। ਪਰ ਹਉਮੈ ਉਹ ਕਹਿੰਦੀ ਉਖਲੀ 'ਚ ਸਿਰ ਦੇ, ਲੋਕ ਤੈਨੂੰ ਕਮਜ਼ੋਰ ਕਹਿਣਗੇ, ਲੋਕਾਂ ਨੂੰ ਕੀ ਦੱਸੇਗਾ, ਫਿਰ ਪੱਟੀਆਂ ਕਰਵਾਵਾਂਗੇ ਫਿਰ ਤੇ ਪਤਾ ਲੱਗ ਹੀ ਜਾਣਾ ਨਾ। ਸੋ ਇਸ ਤਰ੍ਹਾਂ ਦੀ ਵੀ ਕਈ ਵਾਰ ਸਿਚੁਏਸ਼ਨ ਬਣ ਜਾਂਦੀ। ਗੱਲ ਤਾਂ ਸਮਝਣ ਦੀ ਹੈ ਵੀ ਜੇ ਮੇਰੀ ਸਮਰੱਥਾ ਘੱਟ ਹੈ, ਅਗਲਾ ਜ਼ੋਰਾਵਰ ਹੈ, ਤਾਕਤਵਰ ਹੈ, ਨੁਕਸਾਨ ਮੇਰਾ ਫਿਜ਼ੀਕਲੀ ਵੀ ਕਰੇਗਾ, ਫਿਰ ਕੀ ਲੋੜ ਹੈ? ਚੀਜ਼ ਹੀ ਹੈ ਨਾ ਆਖਰ।
ਤੋ ਸਤਿਗੁਰੂ ਮਹਾਰਾਜ ਜੀ ਬਾਣੀ ਵਿੱਚ ਕੀ ਕਹਿ ਰਹੇ ਨੇ? ਮੋਮੋ ਠੱਗਣੀ ਹੈ, ਭਰਮਾ ਲੈਂਦੀ ਹੈ ਮਨੁੱਖ ਨੂੰ। ਵਾਸ਼ਨਾ 'ਚ ਬੰਦਾ ਗਰਕ ਹੁੰਦਾ ਨੂੰ ਵਾਸ਼ਨਾ ਹੀ ਸਭ ਤੋਂ ਉੱਚੀ, ਮਹਿੰਗੀ, ਕੀਮਤੀ ਲੱਗਦੀ। ਮੁਸ ਮੁਸ ਲਾਵੇ, ਇਹਨੇ ਜੀਵਾਂ ਨੂੰ ਠੱਗ ਠੱਗ ਕੇ ਆਪਣੀ ਹੱਟੀ ਸਜਾਈ ਹੈ। ਕਾਮ ਸਜਿਆ ਤੇ ਬੰਦਿਆਂ ਕਰਕੇ, ਕ੍ਰੋਧ ਸਜਿਆ ਹੋਇਆ ਤੇ ਬੰਦਿਆਂ ਕਰਕੇ। ਕ੍ਰੋਧੀ ਮਨੁੱਖ ਹੀ ਕ੍ਰੋਧ ਦਾ ਜਲਵਾ ਵਿਖਾਉਂਦਾ ਹੈ, ਹੰਕਾਰੀ ਮਨੁੱਖ ਹੀ ਹੰਕਾਰ ਦਾ, ਲੋਭੀ ਲੋਭ ਚ ਗ੍ਰਸਤ ਹੋ ਕੇ ਹੀ ਦੁਨੀਆ ਦੇ ਸਾਹਮਣੇ ਤਮਾਸ਼ਾ ਕਰਦਾ ਹੈ। ਹੱਟੀ ਸੱਜੀ ਵਿਕਾਰਾਂ ਦੀ, ਮਾਇਆ ਦੀ ਬੰਦੇ ਕਰਕੇ, ਕਿਉਂਕਿ ਬੰਦਾ ਠੱਗਿਆ ਗਿਆ। ਏਕ ਕਬੀਰਾ ਨਾਮ ਉਸੈ ਜਿਨ ਕੀਰੀ ਕੀਨੀ ਬਾਰਾਂ ਬਾਟ।